ਸਾਡੇ ਕਿਸਾਨਾਂ ਦੀ ਮੰਗਾਂ ਕਿਉਂ ਨਹੀਂ ਮੰਨ ਰਹੇ? ਇਹ ਮੰਗਾਂ ਕਿਉਂ ਨਹੀਂ ਮੰਨ ਰਹੇ ਮੋਦੀ ਹੋਣੀਂ? ਇਹਨੂੰ ਇਹ ਨਹੀਂ ਪਤਾ ਵੀ ਕਾਬਲ, ਕੰਧਾਰ ਤੇ ਪਿਸ਼ੌਰ, ਪੁਰਾਣੀ ਦਿੱਲੀ ਤੇ ਨਵੀਂ ਦਿੱਲੀ ਸਾਡੀ ਹੈ। ਜੇ ਅਸੀਂ ਪੰਜਾਬ ਨੇ ਏਕਾ ਕਰ ਲਿਆ ਨਾ, ਇਹ ਦਿੱਲੀ ਤੱਕ ਪਹੁੰਚੂਗੀ। ਫਿਰ ਦਿੱਲੀ ਤੇ ਰਾਜ ਕਿਹਦਾ ਰਹੂਗਾ? ਖਾਲਸੇ ਦਾ। ਖਾਲਸਾ ਰਾਜ ਉਹ ਹੁੰਦਾ, ਨਾ ਦੁੱਖ, ਨਾ ਤਕਲੀਫ, ਨਾ ਭੁੱਖਾ, ਨਾ ਨੰਗਾ, ਨਾ ਜੁੱਤੀ ਪੈਰੀਂ, ਸਭ ਨੂੰ ਇੱਕ ਜਿਹਾ ਸਮਝਣਾ। ਇਹ ਸਿੱਖ ਦੇਸ਼ ਦਾ ਕੌਣ ਹੈ? ਸਿੱਖ ਦੀ ਲਾਹਨਤ ਕੌਣ ਹੈ? ਇਹ ਜਿਹੜੀ ਦਿੱਲੀ ਵਸੀ ਹੈ ਨਾ, ਇਹ ਬਾਬਾ ਮਤੀ ਸਾਹਿਬ ਦੇ ਸਹੁਰੇ ਸਾਹਿਬ ਦੀ ਹੈ। ਦਿੱਲੀ ਕਿਵੇਂ ਲੁੱਟੀ, ਕਿਵੇਂ ਪੱਟੀ? ਬਾਬਾ ਗੁਰਭੇਜ ਸਿੰਘ ਨੇ ਮੋਰ ਚੋਰੀ ਚ ਲਾਲ ਕਿਲੇ ਪਰ ਝੰਡਾ ਚੜ੍ਹਾਇਆ, ਖਾਲਸਾ ਦਾ ਇਤਿਹਾਸ ਇੱਥੇ ਹੈ। ਨਵੀਂ ਦਿੱਲੀ ਕਿਵੇਂ ਵਸੀ, ਉਹ ਵੀ ਸੁਣ ਲਓ। ਨਵੀਂ ਦਿੱਲੀ ਵਸਾਈ ਬਾਬਾ ਮਤੀ ਦਾਸ ਦੇ ਸਹੁਰਾ ਸਾਹਿਬ ਨੇ। ਸਾਹਿਬ, ਜੇ ਤੂੰ ਕਹਿਣਾ ਵੀ ਦਿੱਲੀ ਤੱਕ ਪਹੁੰਚ ਨਹੀਂ ਸਕਦੇ, ਤੂੰ ਸਾਡੀਆਂ ਮੰਗਾਂ ਨਹੀਂ ਮੰਨਦਾ, ਮੰਗਾਂ ਤਾਂ ਅਸੀਂ ਘੜੀ ਚ ਮਨਾ ਲੈਣੀ ਇਹਦੇ ਤੇ, ਇੱਕ ਸੈਕਿੰਡ ਚ। ਇੱਕ ਵਾਰ ਸਾਨੂੰ ਰਸਤੇ ਖੋਲ੍ਹ ਦੇ, ਅਸੀਂ ਦਿੱਲੀ ਪਹੁੰਚ ਗਏ ਨਾ, ਤੇ ਧੌਣ ਪਰ ਗੋਡਾ ਰੱਖ ਲੈਂਗੇ। ਤੂੰ ਤਾਂ ਕਹਿਣਾ ਵੀ ਮੈਂ ਮੰਗਾਂ ਨਹੀਂ ਮੰਨਦਾ, ਤੂੰ ਤਾਂ ਆਪਣਾ ਆਪ ਦੇ ਕੇ ਜਾਏਂਗਾ, ਆਪਣਾ ਆਪ। ਆਪਣਾ ਆਪ ਸਿੱਖ ਅਸੀਂ ਲੈ ਸਕਦੇ ਹਾਂ, ਐਸੀ ਕੌਮ ਆ ਸਿੱਖ।
ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ ਜੀ?
ਹਾਂ, ਦਿੱਤਾ ਤਾਂ ਪੂਰਾ ਬੰਦ ਕਰਾਂਗੇ ਜੀ। ਹੋ ਸਕਦਾ ਕਾਬਲ, ਕੰਧਾਰ ਤੇ ਦਿੱਲੀ ਸਾਡੀ ਮਸੀਤ ਹੈ। ਅਸੀਂ ਦਿੱਲੀ ਤੱਕ ਪਹੁੰਚਾਂਗੇ, ਇਹ ਜੇ ਬੰਦ ਕਰ ਦੇਣ ਰਸਤੇ, ਅਸੀਂ ਤਾਂ ਉੱਪਰ ਤੇ ਜਹਾਜ਼ ਮੰਗਾ ਲੈਂਗੇ।
ਮੋਦੀ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਆ?
ਹਾਂ, ਮੋਦੀ ਨੂੰ ਕਹਿੰਦੇ ਵੀ ਇਹਨੇ ਗਾਣਾ ਲਿਖਿਆ ਤਾਂ 7 ਮਿੰਟ, ਕਹਿੰਦਾ ਇੰਦਰਾ ਗਾਂਧੀ ਨੇ, ਕਹਿੰਦੀ ਗੋਡੇ ਟੇਕ ਦੇ, ਅੱਜ ਨਹੀਂ ਤੇ ਕੱਲ੍ਹ ਨੂੰ ਟੈਂਕ ਪਹੁੰਚਣਗੇ। ਤਾਂ ਇਹ ਗੱਲ ਮੋਦੀ ਦੀ ਹੈ। ਮੋਦੀ ਕਹਿੰਦੇ ਢੋਕ ਦੇਗਾ, ਚੰਗੀ ਗੱਲ ਹੈ। ਸਿੱਖ ਐਸੀ ਕੌਮ ਹੈ ਔਰ ਚੜ੍ਹਦੀ ਕਲਾ, ਇਹ ਤੇਰੇ ਦਰ ਤੱਕ ਪਹੁੰਚੂਗੀ।
ਬਸ ਕੱਟ ਦੇ, ਕੱਟ ਦੇ।
ਦਰ ਤੱਕ ਪਹੁੰਚੂਗੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਪਹੁੰਚੂੰਗਾ, ਮੇਰੇ ਕੋਲ ਸਭ ਕੁਛ ਆ। ਬੇਅੰਤ ਨੂੰ ਖੁਦ ਨਹੀਂ ਮੈਂ ਮਾਰਿਆ। ਜਗਤਾਰ ਸਿੰਘ ਨਾਲ ਹਵਾਰਾ ਦੇ ਬੰਦੇ ਬਹੁਤ ਬੈਠੇ ਆ।
ਕਿਹੜਾ ਪਿੰਡ ਆ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਵਿਦੇਸ਼ਾਂ ਕਲਾਂ ਜੀ।
ਵਿਦੇਸ਼ਾਂ ਕਲਾਂ।
ਹਾਂ।
ਜਗਤਾਰ ਸਿੰਘ ਹਵਾਰਾ, ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਗੁਆਂਢੀ ਪਿੰਡ ਆ।
ਮੇਰਾ ਕਲਾਸਮੇਟ ਹੈ, ਕੇਸ ਵਾਲਾ ਯਾਰ। ਜੇਲ੍ਹ ਵੀ ਇਕੱਠੀ ਕੱਟੀ ਆ, ਹੋਰ ਦੱਸ।
ਕਿਆ ਬਾਤ। ਭਾਈ ਜਗਤਾਰ ਸਿੰਘ ਹਵਾਰਾ ਦਾ ਕੋਈ ਸੰਦੇਸ਼ ਆਇਆ ਜੀ ਕਿਸਾਨ ਮੋਰਚੇ ਲਈ ਅੱਜ ਦੇ ਪੰਜਾਬ ਬੰਦ ਸੱਦੇ ਲਈ?
ਬਹੁਤ ਆਉਂਦਾ। ਉਹ ਤਾਂ ਕਹਿੰਦਾ ਵੀ ਡਟ ਕੇ ਰਹੋ। ਡਟੂਗੇ ਤਾਂ ਹੀ ਫੈਸਲਾ ਹੋਣਾ ਕੋਈ। ਐ ਥੋੜ੍ਹਾ ਵੀ ਰੋਟੀਆਂ ਖਾ ਲਈਆਂ, ਦੋ ਘਰ ਪੈ ਗਏ, ਸੌਂ ਲਏ, ਉਹ ਨਹੀਂ ਹੋਣਾ। ਦਸਾਂ ਨਹੁੰਆਂ ਦੀ ਕਿਰਤ, ਵੰਡ ਛਕੋ।
ਜੀ।
ਕਿਸੇ ਨੂੰ ਗਰੀਬ ਨੂੰ ਦਿਓ, ਕਿਸੇ ਅਮੀਰ ਤੇ ਲਾਓ।
ਅੱਜ ਪੰਜਾਬ ਬੰਦ ਦਾ ਸੱਦਾ ਸੀਗਾ, ਕਿੰਨਾ ਕੁ ਸਮਰਥਨ ਮਿਲਿਆ ਜੀ?
ਬਹੁਤ ਬੜਾ। ਆਹ ਦੇਖ ਲੈ, ਢਾਈ ਟੋਟਰੂ।